ਨਹੀਂ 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 ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ ਜੀ। ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਾਲਾ ਹਾਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਮੈਂ ਦੇਖਿਆ ਹਮੇਸ਼ਾ ਕਿਸਾਨ ਧਰਨਿਆਂ ਤੇ ਬਹਿੰਦੇ ਸੀ ਗੰਨੇ ਦੀ ਜਦੋਂ ਪੇਮੈਂਟ ਹੋਣੀ ਹੁੰਦੀ ਸੀ, ਪਰ ਦੋਵਾਂ ਸਾਲਾਂ ਦੇ ਵਿੱਚ ਕਿਸਾਨਾਂ ਨੇ ਕਿਸਾਨਾਂ ਦਾ ਗੰਨੇ ਦਾ ਮੁੱਲ ਵੀ ਵਧਾਇਆ ਤੇ ਉਹਨਾਂ ਨੂੰ ਧਰਨੇ ਦਾ ਵੀ ਜਿਹੜਾ ਛੁਟਕਾਰਾ ਦਿੱਤਾ। ਦੋਵਾਂ ਸਾਲਾਂ ਦੇ ਵਿੱਚ ਕੋਈ ਸ਼ੂਗਰ ਮਿੱਲਾਂ ਤੇ ਧਰਨਾ ਨਹੀਂ ਲੱਗਾ। ਇਹ ਬੜੀ ਵੱਡੀ ਮਿਸਾਲ ਹੈ ਮਾਨ ਸਾਹਿਬ ਦੀ। ਸੋ ਮੇਰੀ ਬੇਨਤੀ ਹੈ, ਲੰਮੇ ਸਮੇਂ ਅਸੀਂ ਬੀਜੇਪੀ ਨੂੰ ਵੀ ਮੌਕਾ ਦੇ ਦਿੱਤਾ। ਮੈਂ ਪੁੱਛਣਾ ਚਾਹੁੰਦਾ ਹਾਂ ਸੀਐਮ ਸਾਹਿਬ, ਜਿਹੜਾ ਸੰਨੀ ਦਿਓਲ ਆ ਨਾ ਜੀ, ਉਹਨੂੰ ਬੜਾ ਗੁਰਦਾਸਪੁਰ ਵਾਲੇ ਉਡੀਕਣ ਦੇ, ਸਹੀ ਗੱਲ ਹੈ ਕਿ ਨਹੀਂ? ਨਹੀਂ ਨਹੀਂ, ਮੈਨੂੰ ਪਤਾ ਹੈ, ਹੋਰ ਤਰੀਕੇ ਨਾਲ ਉਡੀਕਣ ਦੇ ਹੋ। ਕਹਿੰਦੇ ਨਲਕਾ ਪੁੱਟਣ ਪਾਕਿਸਤਾਨ 3 ਵਾਰੀ ਚਲ ਗਿਆ, ਪਰ ਗੁਰਦਾਸਪੁਰੀਆਂ ਨੇ ਜਿਤਾ ਕੇ ਭੇਜਿਆ ਸੀ, ਪਰ ਕਦੀ ਵੀ ਉਹਨੇ ਸਾਡੇ ਸੁੱਖ ਦੁੱਖ ਦੇ ਵਿੱਚ ਸਾਰ ਨਹੀਂ ਲਈ, ਚਾਹੇ ਕਰੋਨਾ ਆਇਆ, ਚਾਹੇ ਪਾਣੀ ਆਇਆ। ਸੋ ਕਹਿਣ ਦਾ ਭਾਵ ਇਹ ਅੱਕ ਚੁੱਕੇ ਨੇ ਜੀ। ਹੁਣ ਇਹਨਾਂ ਨੇ ਕਾਂਗਰਸ ਦੇ ਲੀਡਰਾਂ ਨੂੰ ਵੀ ਜ਼ਿੰਮੇਵਾਰੀਆਂ ਦੇ ਕੇ ਭੇਜ ਦਿੱਤੀਆਂ, ਐਮਪੀ ਬਣਾ ਕੇ ਭੇਜ ਦਿੱਤਾ। 10 ਸਾਲ ਬੀਜੇਪੀ ਦੀ ਸਰਕਾਰ ਰਹੀ ਹੈ, 5 ਸਾਲ ਉਹਨਾਂ ਦਾ ਐਮਪੀ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ, ਗੁਰਦਾਸਪੁਰ ਲੋਕ ਸਭਾ ਦੇ ਵਿੱਚ ਇੱਕ ਕੰਮ ਗਿਣਾ ਦਿਓ ਵੀ ਜਿਹੜਾ ਕੀਤਾ। ਕੋਈ ਨਹੀਂ ਕੀਤਾ, ਕੋਈ ਨਹੀਂ। ਸੋ ਬਣਾਇਆ ਜ਼ਰੂਰ, ਉਦੋਂ ਗੱਲਾਂ ਕਰਦੇ ਸੀ ਤੁਹਾਡੇ ਮਸਲੇ ਚੁੱਕਾਂਗੇ, ਪਰ ਦੁੱਖ ਦੀ ਗੱਲ ਇਹ ਹੈ ਦਿੱਲੀ ਦੇ ਵਿੱਚ ਗੁਰਦਾਸਪੁਰ ਲੋਕ ਸਭਾ ਨੂੰ ਕਹਿੰਦੇ ਨੇ ਤੇ ਪਛੜਿਆ ਏਰੀਆ ਹੈ, ਬੈਕਵਰਡ ਏਰੀਆ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਕੋਲ ਇੱਕ ਮੌਕਾ ਮੰਗਣ ਆਇਆ, ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰ ਦਿਓ। ਜਿਹੜੇ ਦਿੱਲੀ ਜਾਂਦਿਆਂ ਜਿਹੜੇ ਬੀਜੇਪੀ ਨੇ ਕਿੱਲ ਗੱਡੇ ਨੇ, ਉਹ ਜਾ ਕੇ ਸੰਸਦ ਦੇ ਵਿੱਚ ਉਹ ਵੀ ਪੁੱਟ ਕੇ ਛੱਡਾਂਗੇ, ਜਿਹੜੇ ਸਾਡੇ ਕਿਸਾਨਾਂ ਵਾਸਤੇ ਇਹਨਾਂ ਨੇ ਅੜਚਣਾ ਪਾਈਆਂ ਨੇ। ਸਾਡੇ ਪੰਜਾਬ ਦੇ ਜਿਹੜੇ ਹੱਕ ਹੈ, ਸੀਐਮ ਸਾਹਿਬ ਰਾਤ ਦਿਨ ਇੱਕ ਕਰ ਰਹੇ ਨੇ, ਰਾਤ ਦਿਨ ਮਿਹਨਤ ਕਰ ਰਹੇ ਨੇ। ਸਾਡੇ ਟੈਕਸ ਦਾ ਪੈਸਾ ਪੰਜਾਬ ਨੂੰ ਜਿਹੜਾ ਮਿਲਣਾ ਚਾਹੀਦਾ, ਜਿਹੜਾ ਸੈਂਟਰ ਸਰਕਾਰ ਦਿੰਦੀ ਹੈ, ਉਸ ਅਸੀਂ ਹੱਕ ਮੰਗਦੇ ਹਾਂ, ਕੋਈ ਖੈਰ ਨਹੀਂ ਮੰਗਦੇ। ਪਰ ਦੁੱਖ ਦੀ ਗੱਲ ਹੈ, ਉੱਥੇ ਕੋਈ ਬੋਲਣ ਵਾਲਾ ਨਹੀਂ ਸੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੱਥੇ ਜਿੱਥੇ ਤੁਹਾਡੇ ਸੱਜਣ ਮਿੱਤਰ ਰਿਸ਼ਤੇਦਾਰ ਧੀਆਂ ਪੁੱਤ ਵਿਆਹੇ ਨੇ, ਸਾਰਿਆਂ ਨੂੰ ਬੇਨਤੀ ਕਰ ਦਿਓ, ਇੱਕ ਵਾਰੀ ਝਾੜੂ ਫੇਰ ਦਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਾਂਗੇ, ਨਹੀਂ ਤੇ ਵੋਟ ਮੰਗਣ ਨਹੀਂ ਆਉਂਦੇ, ਤੁਹਾਨੂੰ ਦੱਸ ਦਈਏ।
ਮੋਦੀ ਨੇ ਕਿਹਾ, ਕਹਿੰਦਾ ਇਹ ਜਿਹੜੇ aam aadmi party ਵਾਲੇ ਨੇ ਨਾ, ਇਹਨਾਂ ਦਾ ਕਤਲ ਕਰ ਦਿੱਤਾ ਜਾਵੇ, ਇਹ ਖਤਮ ਕਰ ਦਿੱਤਾ ਜਾਵੇ, ਤਾਨਾਸ਼ਾਹੀ ਰਵੱਈਆ। ਪਹਿਲਾਂ ਸੰਜੇ ਸਿੰਘ ਜੀ ਨੂੰ, ਸਤਿੰਦਰ ਜੈਨ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਦੇ ਦਿੱਤਾ। ਕਹਿੰਦੇ aam aadmi party ਫਿਰ ਚੱਲਦੀ ਜਾ ਰਹੀ ਹੈ। ਕਹਿੰਦੇ ਇਹਨਾਂ ਦਾ ਕੌਮੀ ਕਨਵੀਨਰ ਕੌਣ ਹੈ? ਕੇਜਰੀਵਾਲ ਸਾਹਿਬ ਨੂੰ ਅੰਦਰ ਦੇ ਦਿੱਤਾ। ਉਹਨਾਂ ਦੀ ਆਵਾਜ਼ ਬੰਦ ਕਰ ਸਕਦੇ ਆ, ਉਹਨਾਂ ਨੂੰ ਨਜ਼ਰ ਬੰਦ ਕਰ ਸਕਦੇ ਆ, ਪਰ ਇੱਕ ਮੈਂ ਬੇਨਤੀ ਕਰਦਾ, ਇਹ ਜਿਹੜਾ ਮੋਦੀ ਹੈ ਨਾ, ਇਹ ਇਨਕਲਾਬੀ ਦੇਸ਼ ਹੈ। ਇੱਥੇ ਤੇ ਅੰਗਰੇਜ਼ਾਂ ਦੀ ਸਾਰ ਨਹੀਂ ਸੀ ਚੱਲਣ ਦਿੱਤੀ, ਇਹ ਫਿਰ ਇਹ ਕਿਹੜੇ ਖੇਤ ਦੀ ਮੂਲੀ ਆ? ਮੈਂ ਇੰਨੀ ਗੱਲ ਕਹਿ ਸਕਦਾ, ਤੁਸੀਂ ਅੰਦਰ ਕਰ ਦਿਓ, ਤੁਸੀਂ ਨਜ਼ਰਬੰਦ ਕਰ ਦਿਓ, ਤੁਸੀਂ ਕੇਜਰੀਵਾਲ ਨੂੰ ਤੁਸੀਂ ਕਹਿੰਦੇ ਹੋ ਖਤਮ ਕਰਨਾ ਹੈ, ਪਾਰਟੀ ਦਾ ਕਤਲ ਕਰਨਾ ਹੈ, ਇਹ ਜਿਹੜਾ ਇੱਕ ਇੱਕ ਕੁਰਸੀ ਤੇ ਜਿਹੜਾ ਘਰ ਘਰ ਕੇਜਰੀਵਾਲ ਜੰਮ ਪਿਆ, ਇਹਦਾ ਕੀ ਕਰੋਗੇ? ਇਹਦਾ ਕੀ ਕਰੋਗੇ? ਸੋ ਮੈਂ ਰਿਣੀ ਹਾਂ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਮਾਨ ਸਾਹਿਬ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ, ਰਾਤ ਦਿਨ ਕੰਮ ਕਰ ਰਹੇ ਨੇ ਔਰ ਇੰਨਾ ਕੰਮ ਕਰ ਰਹੇ ਨੇ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ, ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ ਜੀ। ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਲਾ ਹਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਸਾਡੇ ਟੈਕਸ ਦਾ ਪੈਸਾ ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਤੁਹਾਡੇ ਚਰਨਾਂ ਚ ਆਵਾਂਗੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।